ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏ ਕਾਫੀ ਜ਼ਿਆਦਾ ਸੋਹਣੇ suit, work plus with stitching ਕੀਤੇ ਹੋਏ ਨੇਗੇ ਤੇ ਤੁਸੀਂ ਆਪਣੀ ਸਟਿਚਿੰਗ ਵੀ ਚੈੱਕ ਕਰ ਸਕਦੇ ਹੋ ਜਿਹੜੀਆਂ ਭੈਣਾਂ ਨਵੀਆਂ ਨੇਗੀਆਂ, ਤੇ ਵਰਕ ਵੀ ਚੈੱਕ ਕਰ ਸਕਦੇ ਹੋਗੇ। ਜਿਹੜਾ ਮੈਂ ਵੀਅਰ ਕੀਤਾ ਹੈਗਾ ਸੂਟ, ਇਹ ਆਪਾਂ ਕਰੇਪ ਦੇ ਉੱਪਰ ਰੈਡੀ ਕੀਤਾ ਹੋਇਆ। ਤੁਸੀਂ ਇਹਨੂੰ ਕੋਈ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ, ਸਿਲਕ ਪਸ਼ਮੀਨੇ ਤੇ ਵੀ ਕਰਾ ਸਕਦੇ ਹੋ, ਕਰੇਪ ਤੇ ਵੀ ਕਰਾ ਸਕਦੇ ਹੋ। ਬਹੁਤ ਸਾਰੇ ਫੈਬਰਿਕ ਨੇਗੇ, ਆਪਾਂ ਪਲੇਨ ਹਨਾ ਤੁਹਾਨੂੰ ਦਿਖਾਏ ਨੇਗੇ, ਉਹਦੇ ਵਿੱਚੋਂ ਤੁਸੀਂ ਸਿਲੈਕਟ ਕਰਕੇ ਕਲਰ ਹੈਗਾ ਜਿਹੜਾ ਇਦਾਂ ਦਾ ਵਰਕ ਕਰਵਾ ਸਕਦੇ ਹੋਗੇ। ਦੁਪੱਟੇ ਨੂੰ ਇਗਨੋਰ ਕਰਿਓ, ਦੁਪੱਟਾ ਸਿਰਫ ਮੈਂ ਅੱਜ ਹਨਾ ਵੀਡੀਓ ਬਣਾਉਣੀ ਸੀ ਤਾਂ ਕਰਕੇ ਨਾਲ ਲਿਆ ਗਾ, ਕੋਈ ਦੁਪੱਟਾ ਮੈਚ ਨਹੀਂ ਕਰ ਰਿਹਾ ਹੈਗਾ। ਇਹਦੇ ਨਾਲ ਆਪਾਂ ਡਬਲ ਡਾਈ ਦੁਪੱਟਾ ਕਰਾਵਾਂਗੇ ਤੇ ਇਦਾਂ ਇਹਦੇ ਨੈਕ ਤੇ ਵਰਕ ਕੀਤਾ ਹੋਇਆ ਹੈਗਾ ਤੇ ਪਲੱਸ ਸਲੀਵਸ ਤੁਸੀਂ ਦੇਖ ਸਕਦੇ ਹੋ। ਕੰਮ ਹੈਗਾ ਜਿਹੜਾ ਸਾਰਾ ਆਰੀ ਦਾ ਕੀਤਾ ਹੋਇਆ ਹੈਗਾ, ਨੀਟ ਐਂਡ ਕਲੀਨ ਮਿਲੂਗਾ ਤੁਹਾਨੂੰ ਕੰਮ ਕੀਤਾ ਹੋਇਆ। ਤੇ ਇਹਦੇ ਦੇਖੋ ਸੈਂਟਰ ਪੈਨਲ ਵੀ ਨੇ, ਪਲੱਸ ਘੇਰਾ ਵੀ ਹੈ। ਬਹੁਤ ਹੀ ਜ਼ਿਆਦਾ ਸੋਹਣਾ ਪਾਰਟੀ ਵੇਅਰ ਸੂਟ ਹੈਗਾ। ਦੁਪੱਟਾ ਵਗੈਰਾ ਜਦੋਂ ਰੈਡੀ ਹੋ ਗਿਆ, ਇੱਕ ਵਾਰ ਤੁਹਾਡੇ ਨਾਲ ਫੇਰ ਵੀਡੀਓ ਸ਼ੇਅਰ ਕਰ ਦਾਂਗੇ ਵੀ ਇਦਾਂ ਆਪਾਂ ਦੁਪੱਟਾ ਰੈਡੀ ਕਰਵਾਇਆ ਹੈਗਾ। ਕੱਲ ਆਪਾਂ ਜੁੱਤੀਆਂ ਵਗੈਰਾ ਵੀ ਹਨਾ ਪਾਈਆਂ ਸੀਗੀਆਂ, ਜਿਹੜੀਆਂ ਭੈਣਾਂ ਰਹਿ ਗਈਆਂ ਨੇਗੀਆਂ, ਕੁਝ ਭੈਣਾਂ ਨੇ ਆਰਡਰ ਨੇਗੇ ਜੁੱਤੀਆਂ ਦੇ ਕਰ ਦਿੱਤੇ ਨੇਗੀਆਂ, ਜਿਹੜੀਆਂ ਭੈਣਾਂ ਰਹਿ ਗਈਆਂ ਨੇਗੀਆਂ ਤੁਸੀਂ ਵੀ ਆਰਡਰ ਕਰ ਸਕਦੇ ਹੋ। ਜਿੱਦਾਂ ਕਿ ਮੈਂ ਜੁੱਤੀ ਵੀ ਕੀਤੀ ਹੋਈ ਹੈ, ਤੁਹਾਨੂੰ ਆਈਡੀਆ ਹੋ ਜਾਊਗਾ ਹਨਾ ਵੀ ਇਸ ਤਰ੍ਹਾਂ ਦੀ ਲੁੱਕ ਆਉਂਦੀ ਹੈ। ਦੇਖੋ ਵਰਕ ਵਾਲੇ ਸੂਟਾਂ ਨਾਲ ਹਨਾ ਜਦੋਂ ਵੀ ਆਪਾਂ ਜੁੱਤੀ ਵੀਅਰ ਕਰ ਦਿਆਂਗੇ ਤਾਂ ਇਦਾਂ ਕਾਫੀ ਜ਼ਿਆਦਾ ਸੋਹਣੀ ਲੁੱਕ ਆਉਂਦੀ ਹੈਗੀ। ਤੇ ਅੱਜ ਆਪਾਂ ਤੁਹਾਨੂੰ ਸਟਿਚਿੰਗ ਦਿਖਾਉਣੇ ਆਂਗੇ, ਪਲੱਸ ਆਪਣੇ ਸੂਟ ਦਿਖਾਉਣੇ ਜਿਹੜੇ ਸਿਲਾਈ ਹੋ ਕੇ ਆਏ ਨੇਗੇ। ਤੇ ਮੈਂ ਨਾਲ ਹੁੰਦੇ ਤੁਹਾਨੂੰ ਦੱਸੀ ਵੀ ਜਾਊਂਗੀ ਵੀ ਹਨਾ ਕਿਹੜੇ ਕਿਹੜੇ ਆਪਣੇ ਕੋਲ ਅਵੇਲੇਬਲ ਹੈਗੇ ਨੇ, ਕਿਹੜੇ ਨਹੀਂ ਹੈਗੇ। ਚਲੋ ਜੀ, ਸਭ ਤੋਂ ਪਹਿਲਾਂ ਹੈਗਾ ਜੀ ਸਾਟਨ ਦੇ ਉੱਪਰ ਹੈਗਾ ਸੂਟ ਹਨਾ ਰੈਡੀ ਕੀਤਾ ਹੈਗਾ, ਕਸਟਮਰ ਦਾ ਸੂਟ ਹੈ, ਆਪਣਾ ਕੋਈ ਨਹੀਂ ਹੈਗਾ ਦੇਖੋ ਹਨਾ। ਤੇ ਕਸਟਮਰ ਦੇ ਸੂਟ ਨੇਗੇ ਸਾਰੇ, ਤੇ ਇਹਦੇ ਵਿੱਚੋਂ ਤੁਸੀਂ ਸਿਲੈਕਟ ਕਰ ਸਕਦੇ ਹੋਗੇ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਸ਼ੋ ਕਰ ਦਿੰਨੀ ਆ ਕਿਹੜੇ ਨੇਗੇ। ਸਾਢੇ ਸੱਤ ਸੌ ਪ੍ਰਾਈਸ ਰਹੂਗਾ ਸੂਟ ਦਾ, ਸਿਲਾਈ ਅਲੱਗ ਤੋਂ ਰਹੇਗੀ। ਇਹ ਉਹਨਾਂ ਨੇ ਆਪਣੀ ਡਿਮਾਂਡ ਅਨੁਸਾਰ ਹਨਾ ਵੀ ਜਿੱਦਾਂ ਕਿ ਸਾਨੂੰ ਵੀ ਫਰੋਕ ਚਾਹੀਦੀ ਹੈਗੀ, ਉਸ ਤਰ੍ਹਾਂ ਆਪਾਂ ਫਰੋਕ ਰੈਡੀ ਕੀਤੀ ਹੈ। ਨੈਕ ਦਾ ਸਟਾਈਲ ਦੇਖ ਸਕਦੇ ਹੋਗੇ, ਬਾਹਾਂ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣਾ ਤੁਹਾਨੂੰ ਨੀਟ ਐਂਡ ਕਲੀਨ ਕੰਮ ਮਿਲੂਗਾ ਹਨਾ ਸਾਡੇ ਬੁਟੀਕ ਤੇ, ਬਿਲਕੁਲ ਸਾਫ਼ ਸੁਥਰਾ। ਤੇ ਇਹਦੇ ਦੇਖੋ ਆਪਾਂ ਘੇਰੇ ਤੇ ਇਸ ਤਰ੍ਹਾਂ ਹਨਾ ਲੈਸ ਲਗਾ ਕੇ ਬਹੁਤ ਹੀ ਪਿਆਰਾ ਜਿਹਾ ਮਤਲਬ ਘੇਰਾ ਰੈਡੀ ਕੀਤਾ ਹੈਗਾ, ਇਦਾਂ ਲੁੱਕ ਆਊਗੀ ਇਹਦੀ ਫੁੱਲ ਫਰੋਕ ਦੀ, ਤੁਸੀਂ ਇਸ ਤਰ੍ਹਾਂ ਦੇਖ ਸਕਦੇ ਹੋਗੇ ਹਨਾ, ਇਦਾਂ ਲੁੱਕ ਹੈਗੀ। ਇਹਦੇ ਨਾਲ ਉਹਨਾਂ ਨੇ ਬਾਟਮ ਰੈਡੀ ਕਰਵਾਈ ਹੈਗੀ, ਤੁਸੀਂ ਜੋ ਕਹੋਗੇ ਸਾਨੂੰ ਆਪਾਂ ਉੱਦਾਂ ਰੈਡੀ ਕਰਾਂਗੇ। ਤੇ ਇਸ ਤਰ੍ਹਾਂ ਆਪਾਂ ਸੋਹਣਾ ਜਿਹਾ ਡਿਜ਼ਾਈਨ ਹੈ ਜਿਹੜਾ ਆਪਾਂ ਰੈਡੀ ਕੀਤਾ। ਇਹਦੇ ਵਿੱਚ ਕਲਰ ਅਵੇਲੇਬਲ ਹੈਗੇ ਨੇਗੇ, ਇੱਕ ਸੂਟ ਇਹ ਵਾਲਾ ਪਿਆ ਹੈਗਾ ਤੇ ਇੱਕ ਇਹ ਪਿਆ। ਕੁਝ ਪਹਿਲਾਂ ਸੀਗੇ, ਆਪਾਂ ਪੂਰਾ ਇਹ ਥਾਨ ਲੈ ਕੇ ਆਏ ਸੀਗੇ, ਸਿਰਫ ਦੋ ਸੂਟ ਰਹਿ ਗਏ ਨੇ। ਜਿਹੜੀਆਂ ਭੈਣਾਂ ਆਰਡਰ ਕਰਨਾ ਚਾਹੁੰਦੀਆਂ ਨੇਗੀਆਂ, ਸਾਢੇ ਸੱਤ ਸੌ ਪ੍ਰਾਈਸ ਹੈਗਾ, ਤਾਂ ਤੁਸੀਂ ਇਸ ਤਰ੍ਹਾਂ ਦਾ ਸਟਾਈਲ ਬਣਾ ਕੇ ਸੂਟ ਹੈਗਾ ਜਿਹੜਾ ਖੁਦ ਵੀ ਰੈਡੀ ਕਰ ਸਕਦੇ ਹੋਗੇ, ਆਪਣਾ ਸਕਰੀਨਸ਼ਾਟ ਤੁਸੀਂ ਲੈ ਸਕਦੇ ਹੋਗੇ, ਇਸ ਤਰ੍ਹਾਂ ਡਿਜ਼ਾਈਨ ਹੈਗਾ ਜਿਹੜਾ ਤਿਆਰ ਕਰਵਾ ਸਕਦੇ ਹੋ। ਨਾਲ ਆਪਾਂ ਰੈਡੀ ਕੀਤੀ ਹੈ ਜੀ ਬਾਟਮ ਹੈਗੀ, ਆਲ ਓਵਰ ਸੂਟ ਹੈਗਾ, ਦੇਖੋ ਇਸ ਤਰ੍ਹਾਂ ਆਪਾਂ ਬਾਟਮ ਰੈਡੀ ਕੀਤੀ ਹੈਗੀ। ਠੀਕ ਹੈ ਜੀ, ਤੁਹਾਡਾ ਮੇਜ਼ਰਮੈਂਟ ਪਰਫੈਕਟ ਹੋਣਾ ਚਾਹੀਦਾ। ਜਿੰਨੇ ਸੂਟ ਬਣ ਕੇ ਗਏ ਨੇ ਰੱਬ ਦੀ ਕਿਰਪਾ ਨਾਲ ਸਾਰੇ ਸਹੀ ਆਏ ਨੇਗੇ।
ਤੇ ਬਸ ਤੁਹਾਡਾ ਮੇਜ਼ਰਮੈਂਟ ਹੈ ਜਿਹੜਾ ਬਿਲਕੁਲ ਪਰਫੈਕਟ ਹੋਣਾ ਚਾਹੀਦਾ ਹੈਗਾ। ਲਓ ਜੀ, ਇਸ ਤੋਂ ਬਾਅਦ ਆ ਜਾਊਗਾ ਜੀ ਟਸਰ ਔਰਗੈਂਜ਼ਾ ਤੇ ਆਪਾਂ ਬਹੁਤ ਹੀ ਜ਼ਿਆਦਾ ਸੋਹਣਾ ਵਰਕ ਕੀਤਾ ਹੈਗਾ। ਲਓ ਜੀ, ਪਹਿਲਾਂ ਮੇਰੇ ਵਾਈਟ ਸੂਟ ਵੀਅਰ ਕੀਤਾ ਹੋਇਆ ਸੀ। ਵਾਈਟ ਸੂਟ ਨਾਲ ਦੇ ਆਪਾਂ ਕਾਫੀ ਸੂਟ ਨੇਗੇ ਜਿਹੜੇ ਰੈਡੀ ਕਰਕੇ ਭੈਣ ਹੋਣਾਂ ਦੇ ਭੇਜ ਦਿੱਤੇ। ਇਹ ਭੈਣ ਦਾ ਹਨਾ ਬਾਹਰ ਤੋਂ ਆਰਡਰ ਸੀਗਾ, ਆਰਡਰ ਚੱਲ ਰਿਹਾ ਸੀਗਾ ਉਹਨਾਂ ਦਾ, ਤੇ ਉਹਨਾਂ ਦਾ ਤੀਜੀ ਵਾਰ ਸ਼ਾਇਦ ਆਰਡਰ ਹੈਗਾ, ਪਤਾ ਨਹੀਂ ਦੂਜੀ ਵਾਰ ਪਤਾ ਨਹੀਂ ਤੀਜੀ ਵਾਰ ਇੱਦਾਂ ਹੈਗਾ, ਭੈਣ ਹੋਣਾਂ ਦਾ ਆਰਡਰ ਹੈਗਾ। ਤੇ ਉਹਨਾਂ ਨੇ ਖੁਦ ਡਿਜ਼ਾਈਨ ਦਿੱਤਾ ਸੀਗਾ ਦੇਖੋ ਹਨਾ, ਤੇ ਜਿੱਦਾਂ ਸਾਨੂੰ ਭੇਜਿਆ ਸੀਗਾ ਅਸੀਂ ਖੁਦ ਡਿਜ਼ਾਈਨ ਉੱਦਾਂ ਰੈਡੀ ਕੀਤਾ ਹੈਗਾ। ਲਓ ਜੀ, ਇਸ ਤਰ੍ਹਾਂ ਘੇਰੇ ਤੇ ਵਰਕ ਆ ਜਾਊਗਾ ਤੇ ਵਾਈਟ ਦੇ ਉੱਪਰ ਹੀ ਰੈਡੀ ਕੀਤਾ ਹੈਗਾ। ਤੇ ਇਸ ਤਰ੍ਹਾਂ ਆਪਾਂ ਨੈਕ ਰੈਡੀ ਕੀਤਾ ਹੈਗਾ ਪੋਟਲੀ ਬਟਨ ਲਗਾ ਕੇ। ਜਿਹੜੇ ਸਾਡੇ ਬਟਨ ਹੋਣਗੇ ਹਨਾ ਪੋਟਲੀ ਸਿਰਫ ਚੈਸਟ ਤੱਕ ਆਉਣਗੇ, ਚੈਸਟ ਤੋਂ ਥੱਲੇ ਕੋਈ ਵੀ ਬਟਨ ਹੈ ਪੋਟਲੀ ਨਹੀਂ ਜਾਊਗਾ, ਤੇ ਇੱਥੇ ਤੱਕ ਹੀ ਸੋਹਣੇ ਲੱਗਦੇ ਹੁੰਦੇ ਨੇਗੇ। ਦੇਖੋ ਇਹ ਵੀ ਹਨਾ ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਨੇਗੀਆਂ ਜਿਹੜੀਆਂ ਸਟਿਚਿੰਗ ਦੇ ਵਿੱਚ ਪਤਾ ਚੱਲਦੀਆਂ ਨੇਗੀ ਵੀ ਹਾਂ ਵੀ ਇੱਦਾਂ ਸਹੀ ਰਹਿੰਦਾ। ਚੈਸਟ ਤੋਂ ਨੀਚੇ ਜੇ ਆਪਾਂ ਬਟਨ ਉਰੇ ਤੱਕ ਕਰਦੇ ਹਾਂ, ਉਹ ਚੈਸਟ ਤੋਂ ਨੀਚੇ ਚਲੇ ਜਾਂਦੇ ਨੇ, ਵਧੀਆ ਨਹੀਂ ਲੱਗਦੇ ਹੈਗੇ। ਤੇ ਬਾਜੂ ਦੇ ਉੱਪਰ ਤੁਸੀਂ ਆਪਣਾ ਕੰਮ ਦੇਖ ਸਕਦੇ ਹੋਗੇ, ਮਸ਼ੀਨ ਵਰਕ ਹੋਇਆ ਹੈਗਾ ਸਾਰਾ। ਤੇ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਸਲਵਾਰ ਹੈਗੀ ਜਿਹੜੀ ਆਲ ਓਵਰ ਸੂਟ ਹੈਗਾ, ਬਾਟਮ ਤੇ ਕੋਈ ਕੰਮ ਨਹੀਂ। ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋਗੇ ਕਰਵਾ ਸਕਦੇ ਹੋਗੇ ਬਾਟਮ ਦੇ ਉੱਪਰ ਵਰਕ। ਇਹ ਆਪਾਂ ਨੂੰ ਭੈਣ ਨੇ ਡਿਜ਼ਾਈਨ ਸੈਂਡ ਕੀਤਾ ਸੀਗਾ। ਜੇ ਤੁਹਾਨੂੰ ਇਹ ਡਿਜ਼ਾਈਨ ਮਤਲਬ ਵੀ ਤੁਸੀਂ ਆਪਣੇ ਵੀ ਇਹ ਡਿਜ਼ਾਈਨ ਤੁਸੀਂ ਨਹੀਂ ਰੈਡੀ ਕਰਵਾਉਣਾ ਚਾਹੁੰਦੇ ਹਨਾ, ਤਾਂ ਤੁਸੀਂ ਆਪਣਾ ਡਿਜ਼ਾਈਨ ਵੀ ਸਾਡੇ ਨਾਲ ਸ਼ੇਅਰ ਕਰ ਸਕਦੇ ਹੋਗੇ। ਤੁਹਾਨੂੰ ਉਸ ਤੋਂ ਵੀ ਵਧੀਆ ਸੂਟ ਹੈਗਾ ਜਿਹੜਾ ਰੈਡੀ ਕਰਕੇ ਦਵਾਂਗੇ ਆਪਾਂ ਤੁਹਾਨੂੰ। ਤੇ ਲਓ ਜੀ, ਨੈਕਸਟ ਸੂਟ ਹੈਗਾ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ। ਸਾਡੀ ਨਾ ਸਟਿਚਿੰਗ ਦੇ ਵਿੱਚ ਕੋਈ ਵੀ ਕਮੀ ਨਹੀਂ ਹੋਊਗੀ, ਤੁਹਾਨੂੰ ਡਿਜ਼ਾਈਨ ਦੇਖੋ ਇੱਕ ਤੋਂ ਇੱਕ ਹਟ ਕੇ ਮਿਲੂਗਾ। ਵਿਦ ਪੇਸਟਿੰਗ ਪੱਟੀ ਲਗਾ ਕੇ ਦੇਖੋ ਆਪਾਂ ਨੈਕ ਤੇ ਇਸ ਤਰ੍ਹਾਂ ਹਨਾ ਡਿਜ਼ਾਈਨ ਦਿੱਤਾ, ਨੈਕ ਨੂੰ ਤੁਸੀਂ ਦੇਖ ਸਕਦੇ ਹੋਗੇ। ਇਹਦੇ ਨਾਲ ਦੇ ਆਪਣੇ ਕੋਲ ਇੱਕ ਜਾਂ ਦੋ ਸੂਟ ਅਵੇਲੇਬਲ ਹੈਗਾ ਗਾ। ਇੱਕ ਹਜ਼ਾਰ ਪੰਜਾਹ ਇਹਦਾ ਪ੍ਰਾਈਸ ਹੈਗਾ। ਤੇ ਇਸ ਤਰ੍ਹਾਂ ਆਪਾਂ ਫਰੰਟ ਬੈਕ ਚਾਕਾਂ ਤੇ ਲੈਸ ਲਗਾਈ ਹੈਗੀ ਤੇ ਇਦਾਂ ਆਪਾਂ ਬਾਵਾਂ ਤੇ ਰੱਖਿਆ ਲੈਸ, ਠੀਕ ਹੈ ਜੀ। ਆਲ ਓਵਰ ਸੂਟ ਮਿਲੂਗਾ ਤੁਹਾਨੂੰ, ਕੋਈ ਮੈਚਿੰਗ ਨਹੀਂ। ਇੱਕ ਹਜ਼ਾਰ ਪੰਜਾਹ ਇਹ ਸੂਟ ਦਾ ਪ੍ਰਾਈਸ ਹੈ। ਜੇ ਕੋਈ ਵੀ ਭੈਣ ਲੈਣਾ ਚਾਹੁੰਦੀ ਹੈਗੀ ਤਾਂ ਤੁਸੀਂ ਆਰਡਰ ਕਰ ਸਕਦੇ ਹੋ। ਰੈਡੀ ਕੀਤਾ ਹੋਇਆ ਸੂਟ ਤੁਸੀਂ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਰੈਡੀ ਹੋਇਆ ਹੈਗਾ। ਡਿਜ਼ਾਈਨ ਜੇ ਤੁਸੀਂ ਸਾਡੇ ਤੋਂ ਨਹੀਂ ਰੈਡੀ ਕਰਵਾਉਣਾ ਹੈਗਾ ਹਨਾ, ਸੂਟ ਅਨਸਟਿਚ ਮੰਗਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਆਪਣੇ ਸੂਟ ਦਾ ਇਹਦਾ ਸਕਰੀਨਸ਼ਾਟ ਲੈ ਕੇ ਡਿਜ਼ਾਈਨ ਤੁਸੀਂ ਕਿਤੋਂ ਵੀ ਰੈਡੀ ਕਰਵਾ ਲਓ, ਕੋਈ ਚੱਕਰ ਨਹੀਂ ਇੱਦਾਂ ਦਾ।
ਇਸ ਤੋਂ ਬਾਅਦ ਆ ਜਾਊਗਾ ਜੀ, ਇਹਦੇ ਨਾਲ ਦੇ ਆਪਾਂ ਸੂਟ ਨੇ ਆਪਾਂ ਹੋਰ ਲੈ ਕੇ ਆਏ, ਆਪਾਂ ਪਹਿਲਾਂ ਲੈ ਕੇ ਆਏ ਸੀਗੇ, ਕੱਲ੍ਹ ਨੂੰ ਵੀਡੀਓ ਅਪਲੋਡ ਕਰਾਂਗੇ। ਥੋੜ੍ਹੇ ਜਿਹੇ ਕੋਸਟਲੀ ਨੇਗੇ, ਚਾਰ ਹਜ਼ਾਰ ਪਲੱਸ ਇਹਨਾਂ ਦੀ ਕੋਸਟ ਹੈਗੀ ਤੇ ਵਧੀਆ ਚ ਨੇਗੇ ਸੂਟ ਤੇ ਬਹੁਤ ਸੋਹਣੀ ਪਿਓਰ ਚਨੌਨ ਦੇ ਸੂਟ ਨੇ। ਚਨੌਨ ਸਿਲਕ ਹੈਗੀ, ਕੱਲੀ ਚਨੌਨ ਨਹੀਂ ਹੈਗੀ। ਬਹੁਤ ਸਾਰੇ ਕਲਰ ਲੈ ਕੇ ਆਏਂਗੇ, ਤੁਸੀਂ ਕੱਲ੍ਹ ਜਿਹੜੀ ਵੀਡੀਓ ਆਊਗੀ ਆਪਣੀ ਉਹਦੇ ਵਿੱਚੋਂ ਕਲਰ ਨੇਗੇ ਸਿਲੈਕਟ ਕਰ ਸਕਦੇ ਹੋਗੇ। ਦੇਖੋ, ਇੱਦਾਂ ਆਪਾਂ ਡਿਜ਼ਾਈਨ ਰੈਡੀ ਕੀਤਾ ਹੈਗਾ ਹਨਾ, ਬਾਹਾਂ ਆਪਾਂ ਤੋਂ, ਕਿਉਂਕਿ ਇਹ ਭੈਣ ਦੇ ਕਾਫੀ ਜ਼ਿਆਦਾ ਸੂਟ ਸੀਗੇ, ਆਪਾਂ ਸਾਰਿਆਂ ਤੇ ਅਲੱਗ-ਅਲੱਗ ਡਿਜ਼ਾਈਨ ਨੇਗੇ ਜਿਹੜੇ ਰੈਡੀ ਕੀਤੇ ਨੇਗੇ। ਨੈਕ ਦਾ ਸਟਾਈਲ ਤੁਸੀਂ ਦੇਖ ਸਕਦੇ ਹੋਗੇ, ਆਪਾਂ ਪੈਚ ਲਗਾ ਕੇ ਕੀਤਾ ਹੈਗਾ ਤੇ ਫਰੰਟ ਬੈਕ ਚਾਕਾਂ ਤੇ ਆਪਾਂ ਲੈਸ ਲਗਾਈ ਹੈਗੀ। ਲਓ ਜੀ, ਤੇ ਨਾਲ ਇਹਦੇ ਨਾਲ ਆਪਾਂ ਬਾਟਮ ਰੱਖੀ ਆ, ਫਰਸੀ ਬਾਟਮ ਬਣਵਾ ਬਣਾਈ ਹੈ ਭੈਣ ਨੇ। ਲਓ ਜੀ, ਤੁਸੀਂ ਆਪਣਾ ਸਿਲਾਈ ਦਾ ਡਿਜ਼ਾਈਨ ਵੀ ਸਾਡੇ ਨਾਲ ਸ਼ੇਅਰ ਕਰ ਸਕਦੇ ਹੋਗੇ। ਜੇ ਤੁਸੀਂ ਗੱਲ ਸਾਡੇ ਤੇ ਛੱਡਦੇ ਹੋ ਤਾਂ ਤੁਹਾਨੂੰ ਪੂਰਾ ਵਧੀਆ ਡਿਜ਼ਾਈਨ ਹੈ ਜਿਹੜਾ ਰੈਡੀ ਕਰਕੇ ਦੇਵਾਂਗੇ। ਇਸ ਤੋਂ ਬਾਅਦ ਜਿਹੜੇ ਆਪਾਂ ਇੱਕ ਹਜ਼ਾਰ ਪੰਜਾਹ ਜਾਰਜਟ ਦੇ ਸੂਟ ਪਾਏ ਸੀਗੇ, ਸੇਮ ਸੂਟ ਇਹਦੇ ਵਿੱਚ ਤੁਹਾਨੂੰ ਮਿਲ ਜੂਗਾ, ਪ੍ਰਿੰਟ ਮਿਲ ਜੂਗਾ ਇਹਦੇ ਨਾਲ ਦਾ, ਤਾਂ ਤੁਸੀਂ ਆਰਡਰ ਕਰ ਸਕਦੇ ਹੋ। ਇੱਕ ਹਜ਼ਾਰ ਪੰਜਾਹ ਵਾਲੇ ਪਾਏ ਸੀ ਨਾ ਜਿਹੜੇ, ਉਹ ਵਾਲੇ ਸੂਟ ਨੇਗੇ। ਇਸ ਤਰ੍ਹਾਂ ਦੇਖੋ ਨਾ, ਇਹ ਆ ਜਾਊਗਾ ਜੀ, ਨੈਕ ਦਾ ਸਟਾਈਲ ਆ ਜਾਊਗਾ ਇੱਦਾਂ ਤੇ ਬਾਹਾਂ ਤੇ ਆਪਾਂ ਤੁਸੀਂ ਦੇਖ ਸਕਦੇ ਹੋ ਡਿਜ਼ਾਈਨਿੰਗ ਕਾਫੀ ਜ਼ਿਆਦਾ ਸੋਹਣੀ ਕੀਤੀ ਹੈਗੀ ਤੇ ਪਲੱਸ ਘੇਰੇ ਤੇ ਵੀ ਦੇਖੋ, ਇੱਕ ਹਜ਼ਾਰ ਪੰਜਾਹ ਵਾਲਾ ਸੂਟ ਇਦਾਂ ਲੱਗ ਨਹੀਂ ਰਿਹਾ ਹੈਗਾ ਨਾ ਵੀ ਇਹ ਇੱਕ ਹਜ਼ਾਰ ਪੰਜਾਹ ਵਾਲਾ, ਤੇ ਰੈਡੀ ਕਰਕੇ ਦੇਖੋ ਕਿੰਨਾ ਸੋਹਣਾ ਆਪਾਂ ਸੂਟ ਨੇਗੇ ਰੈਡੀ ਕਰਵਾ ਕਰੇ ਨੇਗੇ। ਤੇ ਇਹਦੇ ਨਾਲ ਬਾਟਮ ਆਪਾਂ ਹੈਵੀ ਬਣਾਈ ਹੈ। ਤੁਸੀਂ ਜ਼ਰੂਰ ਬਾਟਮ ਮੈਂਸ਼ਨ ਕਰਿਆ ਕਰੋ ਵੀ ਸੈਮੀ ਸਟ੍ਰੇਟ ਪਟਿਆਲਾ ਕਿੱਦਾਂ ਬਣਾਉਣੀ ਹੈ ਹਨਾ, ਸਾਨੂੰ ਸਾਨੂੰ ਤਾਂ ਹੀ ਪਤਾ ਲੱਗੂਗਾ ਹਨਾ, ਤੁਹਾਡਾ ਪ੍ਰੋਪਰ ਸੂਟ ਹੈਗਾ ਜਿਹੜਾ ਉਸ ਤਰ੍ਹਾਂ ਰੈਡੀ ਕਰਾਂਗੇ ਆਪਾਂ। ਇਹਦੇ ਨਾਲ ਦੇ ਤੁਹਾਨੂੰ ਸੂਟ ਮਿਲ ਜਾਣਗੇ, ਲੈ ਸਕਦੇ ਹੋ। ਲਓ ਜੀ, ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ ਜਿਹੜਾ ਕਿ ਮਲ ਕਾਟਨ ਦੇ ਵਿੱਚ ਸੀਗਾ ਤੇ ਇਹ ਆਪਾਂ ਇਸ ਤਰ੍ਹਾਂ ਰੈਡੀ ਕੀਤਾ ਹੈਗਾ ਸੂਟ ਹੈਗਾ ਜਿਹੜਾ। ਇੱਦਾਂ ਆਪਾਂ ਨੈਕ ਬਣਾਇਆ ਹੈਗਾ ਤੇ ਫਰੰਟ ਬੈਕ ਆਪਾਂ ਚਾਕਾਂ ਤੇ ਲੈਸ ਲਗਾਈ ਹੈਗੀ। ਆਪਣੀ ਲੈਸਿਸ ਦਾ ਡਿਜ਼ਾਈਨ ਵੀ ਤੁਸੀਂ ਚੈੱਕ ਕਰ ਸਕਦੇ ਹੋ, ਕਾਟਨ ਦੀ ਲੈਸ ਹੁੰਦੀ ਹੈਗੀ। ਦੇਖੋ ਨਾ, ਬਹੁਤ ਹੀ ਪਿਆਰਾ ਜਿਹਾ ਸੂਟ ਹੈਗਾ ਤੇ ਸਾਰੇ ਸੂਟਾਂ ਦੀਆਂ ਦੇਖੋ ਇਸ ਤਰ੍ਹਾਂ ਸਲਿੱਪ ਲੱਗੀਆਂ ਹੁੰਦੀਆਂ ਨੇਗੀਆਂ ਸਾਡੇ, ਜਿੱਦਾਂ ਵੀ ਸੂਟ ਰੈਡੀ ਹੋ ਕੇ ਆਉਂਦੇ ਨੇ ਅੰਦਰਲੀ ਸਾਈਡ, ਜਿਹੜੇ ਜਿਹੜੇ ਕਸਟਮਰ ਦੇ ਆਪਾਂ ਸੂਟ ਰੈਡੀ ਕਰਵਾਉਣੇ ਆਂਗੇ। ਲਓ ਜੀ, ਇਸ ਤਰ੍ਹਾਂ ਇਹ ਵਾਲਾ ਰਹੂਗਾ ਜੀ, ਬਾਟਮ ਰਹੂਗੀ। ਲਓ ਜੀ, ਕਾਫੀ ਸੂਟ ਰੈਡੀ ਹੋ ਕੇ ਆਏ ਨੇ ਜੀ ਇਹਦੇ ਨਾਲ ਦੇ, ਮੈਂ ਤੁਹਾਨੂੰ ਹੋਰ ਵੀ ਸ਼ੋਅ ਕਰ ਦਿੰਦੀ ਆ ਹਨਾ।
ਹਾਂਜੀ, ਤੇ ਲਓ ਜੀ, ਪਹਿਲਾ ਸੂਟ ਇਹ ਇਹ ਵਾਲਾ ਡਿਜ਼ਾਈਨ ਸੀਗਾ ਪਹਿਲਾ ਇਹ ਤੇ, ਹਨਾ, ਤੁਸੀਂ ਦੇਖ ਸਕਦੇ ਹੋਗੇ। ਤੇ ਅਗਲਾ ਡਿਜ਼ਾਈਨ ਤੁਸੀਂ ਇਹੀ ਸੂਟ ਤੇ ਦੇਖ ਸਕਦੇ ਹੋ, ਸਾਰੇ ਆਲ ਓਵਰ ਨੇਗੇ, ਬਾਟਮ ਦੇ ਉੱਪਰ ਕੋਈ ਵੀ ਡਿਜ਼ਾਈਨ ਨਹੀਂ ਹੈਗਾ। ਤੇ ਸਿਰਫ ਮਤਲਬ ਮੈਂ ਤੁਹਾਨੂੰ ਸ਼ਰਟਾਂ ਸ਼ੋਅ ਕਰ ਦਿੰਨੀ ਹੈਗੀ ਵੀ ਸ਼ਰਟਸ ਤੇ ਕਿੱਦਾਂ ਦਾ ਡਿਜ਼ਾਈਨ ਹੈ, ਹਨਾ, ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਇਹਦੇ ਉੱਪਰ ਆਪਾਂ ਇਸ ਤਰ੍ਹਾਂ ਦੇਖੋ ਨੈਕ ਦਾ ਸਟਾਈਲ ਬਣਾਇਆ ਹੈਗਾ, ਹਨਾ, ਤੁਸੀਂ ਦੇਖ ਸਕਦੇ ਹੋਗੇ। ਤੇ ਸੈਂਟਰ ਦੇ ਵਿੱਚ ਦੇਖੋ ਆਪਾਂ ਲੈਸ ਦਾ ਹੈਗੀ ਜਿਹੜੀ ਕੱਟ ਵਾਲੀ ਲੈਸ ਦਾ ਡਿਜ਼ਾਈਨ ਬਣਾਇਆ ਹੈਗਾ। ਫਿਰ ਜਦੋਂ ਆਪਾਂ ਕੱਟ ਵਾਲੀ ਲੈਸ ਲਗਾਉਂਦੇ ਹਾਂ, ਆਪਾਂ ਫਰੰਟ ਬੈਕ ਚਾਕਾਂ ਤੇ ਕੋਈ ਵੀ ਲੈਸ ਨਹੀਂ ਲਗਾਉਂਦੇ, ਕਿਉਂਕਿ ਉਹ ਥੋੜ੍ਹਾ ਜਿਹਾ ਓਵਰ ਕੰਮ ਹੋ ਜਾਂਦਾ ਹੈਗਾ, ਉਹ ਸੋਹਣਾ ਨਹੀਂ ਲੱਗਦਾ। ਦੇਖੋ ਬਾਹਾਂ ਦੇ ਉੱਪਰ ਆਪਾਂ ਸੇਮ ਡਿਜ਼ਾਈਨ ਹੈਗਾ ਜਿੱਦਾਂ ਸ਼ਰਟ ਤੇ ਪਾਇਆ ਹੈਗਾ, ਹਨਾ, ਫਰੰਟ ਤੇ, ਉੱਦਾਂ ਬਾਹਾਂ ਦੇ ਉੱਪਰ ਆਪਾਂ ਡਿਜ਼ਾਈਨ ਦਿੱਤਾ ਹੈਗਾ। ਠੀਕ ਹੈ ਜੀ। ਇਹਦੇ ਨਾਲ ਦੇ ਮੈਂ ਤੁਹਾਨੂੰ ਹੋਰ ਵੀ ਸੂਟ ਦਿਖਾਉਣੀ ਹੈਗੇ ਜਿਹੜੇ ਰੈਡੀ ਹੋਏ ਨੇਗੇ, ਪਲੱਸ ਉਹ ਬਾਟਮ ਵਰਕ ਨਾਲ ਸੂਟ ਨੇਗੇ ਜਿਹੜੇ ਉਹ ਵਾਲੇ। ਤੇ ਇਹ ਵਾਲੇ ਤੁਸੀਂ ਦੇਖ ਸਕਦੇ ਹੋਗੇ ਪੀਸ ਨੇਗੇ ਜਿਹੜੇ ਰੈਡੀ ਹੋ ਕੇ ਇਹ ਵੀ ਬਾਹਰ ਜਾਣਗੇ, ਭੈਣ ਹੋਣਾਂ ਦੇ ਆਰਡਰ ਨੇਗੇ। ਤੇ ਸ਼ਰਟਸ ਆਪਾਂ ਰੱਖੀਆਂ ਨੇਗੀਆਂ, ਇਸ ਤਰ੍ਹਾਂ ਡਿਜ਼ਾਈਨ ਦਿੱਤਾ ਹੈਗਾ ਪੈਚ ਲਗਾ ਕੇ, ਤੇ ਪਲੱਸ ਦੇਖੋ ਬਾਹਾਂ ਤੇ ਆਪਾਂ ਇਸ ਤਰ੍ਹਾਂ ਲੈਸ ਲਗਾਈ ਹੈਗੀ, ਫਰੰਟ ਬੈਕ ਚਾਕਾਂ ਤੇ ਲੈਸ ਲਗਾਈ ਹੈਗੀ ਤੇ ਬਾਟਮ ਦੇ ਉੱਪਰ ਵਰਕ ਹੈਗਾ। ਸੇਮ ਇਦਾਂ ਹੀ ਇਹ ਵਾਲੇ ਪੀਸ ਦੇ ਉੱਤੇ ਹੈਗਾ, ਬਾਟਮ ਦੇ ਉੱਪਰ ਵਰਕ ਹੈਗਾ ਤੇ ਸੇਮ ਸਟਾਈਲ, ਥੋੜਾ ਡਿਫਰੈਂਟ ਸਟਾਈਲ ਦਾ ਆਪਾਂ ਰੈਡੀ ਕੀਤਾ। ਇਹਦੇ ਨੈਕ ਤੇ ਆਪਾਂ ਇਸ ਤਰ੍ਹਾਂ ਜਿਹੜਾ ਸਟਾਈਲ ਹੈਗਾ ਦਿੱਤਾ ਹੈਗਾ ਤੇ ਬਾਹਾਂ ਦੇ ਉੱਪਰ ਆਪਾਂ ਪੈਚ ਲਗਾਇਆ ਹੈਗਾ। ਇਹਦੇ ਨਾਲ ਦੇ ਤੁਹਾਨੂੰ ਸੂਟ ਮਿਲ ਜਾਣਗੇ, ਮਲ ਦੇ ਵਿੱਚ ਨੇਗੇ, ਕਾਟਨ ਨਹੀਂ ਹੈਗੀ। ਤੇ ਇਸ ਤਰ੍ਹਾਂ ਆਪਾਂ ਘੇਰੇ ਤੇ ਡਿਜ਼ਾਈਨ ਦਿੱਤਾ, ਠੀਕ ਹੈ ਜੀ। ਕਲਰ ਵੀ ਅਵੇਲੇਬਲ ਹੈਗੇ ਨੇਗੇ ਹੋਰ ਬਹੁਤ ਸਾਰੇ, ਬਲੈਕ ਕਲਰ ਦੇ ਵਿੱਚ, ਗ੍ਰੇ ਨਹੀਂ ਹੈਗਾ, ਤੇ ਹੋਰ ਬਹੁਤ ਸਾਰੇ ਗ੍ਰੀਨ ਗ੍ਰੀਨ ਹੈਗਾ ਗਾ, ਤੇ ਬਹੁਤ ਸਾਰੇ ਕਲਰ ਨੇਗੇ, ਤੁਹਾਨੂੰ ਮਿਲ ਜਾਣਗੇ। ਹਾਂਜੀ, ਤੇ ਕੋਈ ਵੀ ਆਪਾਂ ਹਨਾ ਪ੍ਰਿੰਟ ਹੈਗਾ, ਤੁਸੀਂ ਹਨਾ ਦੇਖੋ ਟੀਸਟਾ ਦਾ ਪ੍ਰਿੰਟ ਸੀਗਾ, ਇਹ ਵੀ ਟੀਸਟਾ ਦੀ ਪ੍ਰਿੰਟ ਤੁਹਾਨੂੰ ਮੈਂ ਸ਼ੋਅ ਕਰ ਰਹੀ ਹਾਂ ਹੁਣ ਵੀ। ਤੇ ਕੋਈ ਵੀ ਹਨਾ ਪ੍ਰਿੰਟ ਹੁੰਦਾ ਹੈਗਾ, ਸਜਾਉਣਾ ਸਾਡੀ ਜ਼ਿੰਮੇਵਾਰੀ ਹੈ, ਸਿਲਾਈ ਦੇ ਵਿੱਚ ਸਜਾਉਣਾ, ਵਰਕ ਦੇ ਵਿੱਚ ਸਜਾਉਣਾ ਹੈਗਾ ਹਨਾ, ਉਹ ਸਾਡੀ ਜ਼ਿੰਮੇਵਾਰੀ ਹੈ। ਜਿੰਨੇ ਵੀ ਹੁਣ ਤੱਕ ਆਰਡਰ ਆਏ ਨੇਗੇ, ਕਿਸੇ ਵੀ ਭੈਣ ਨੇ ਕਿਸੇ ਵੀ ਕਢਾਈ ਤੇ ਸਾਨੂੰ ਕਲਰ ਨਹੀਂ ਦੱਸਿਆ ਹੈਗਾ ਵੀ ਤੁਸੀਂ ਇਸ ਤਰ੍ਹਾਂ ਦਾ ਕਲਰ ਲਾ ਦਿਓ। ਜਿੰਨੇ ਸੂਟ ਬਣ ਕੇ ਜਾ ਰਹੇ ਨੇਗੇ, ਟੱਚ ਵੁੱਡ ਹਨਾ, ਸਾਰੀਆਂ ਭੈਣਾਂ ਨੂੰ ਇੰਨੇ ਕੁ ਪਸੰਦ ਆ ਰਹੇ ਨੇਗੇ ਸੂਟ ਜਿਹੜੇ ਬਣ ਕੇ ਜਾ ਰਹੇ ਨੇਗੇ। ਅਸੀਂ ਖੁਦ ਹਨਾ ਸਾਰਾ ਜਿਹੜਾ ਹੈਗਾ ਕੰਮ ਹੈਗਾ ਖੁਦ ਮਤਲਬ ਸਾਰੀ ਇੱਕ ਇੱਕ ਚੀਜ਼ ਐਨ ਨੋਟ ਕਰਕੇ ਸਾਰਾ ਹਨਾ ਦਿਲੋਂ ਕੰਮ ਕਰ ਦਿਆਂਗੇ, ਪੈਸਿਆਂ ਲਈ ਨਹੀਂ, ਦਿਲੋਂ ਕੰਮ ਕਰ ਦਿਆਂਗੇ ਵੀ ਹਾਂ ਚੀਜ਼ ਹੈ ਜਿਹੜੀ ਸਭ ਤੋਂ ਪਹਿਲਾਂ ਸਾਨੂੰ ਇਹ ਹੁੰਦਾ ਹੈਗਾ ਵੀ ਹਾਂ ਜਿੱਥੇ ਇਹ ਸਾਡਾ ਸੂਟ ਬਣ ਕੇ ਜਾ ਰਿਹਾ ਉਹ ਸੰਤੁਸ਼ਟ ਹੋਣ ਵੀ ਹਾਂ ਸਾਨੂੰ ਵਧੀਆ ਸੂਟ ਆਇਆ ਹੈਗਾ। ਭੈਣ ਜਦੋਂ ਪਾਉਂਦੀਆਂ ਨੇ ਭੈਣਾਂ ਇੰਨੀਆਂ ਖੁਸ਼ ਹੁੰਦੀਆਂ ਨੇ, ਫਿਟਿੰਗ ਤੇ ਡਿਜ਼ਾਈਨ, ਚਲੋ ਫੈਬਰਿਕ ਤਾਂ ਹਨਾ ਸਾਰੀਆਂ ਭੈਣਾਂ ਨੂੰ ਪਤਾ ਹੀ ਹੈ ਜਿਹੜੇ ਅਨਸਟਿਚ ਵੀ ਮੰਗਵਾਉਂਦੇ ਆ, ਵਰਕ ਵਾਲੇ ਸੂਟ, ਹੈਂਡ ਮਸ਼ੀਨ ਹਨਾ, ਵੀ ਉਹ ਸੈਟੀਸਫਾਈ ਹੋਣ ਵੀ ਸਾਡੇ ਸੂਟ ਪਾ ਕੇ ਵੀ ਹਾਂ ਬਹੁਤ ਵਧੀਆ ਕੰਮ ਕੀਤਾ। ਜਿੰਨੇ ਵੀ ਸਾਡੇ ਹਨਾ ਸੂਟ ਰੈਡੀ ਹੋ ਕੇ ਜਾ ਰਹੇ, ਬਹੁਤ ਪਸੰਦ ਆ ਰਹੇ ਨੇ। ਤੁਹਾਡਾ ਸਾਰਿਆਂ ਦਾ thank you, ਜਿੰਨੀ ਵਾਰ ਮੈਂ ਤੁਹਾਡਾ ਧੰਨਵਾਦ ਕਰਾਂ ਹਨਾ। ਮੇਰੀ YouTube family ਹੈਗੀ, ਜਿੰਨੇ ਵੀ ਮੇਰੇ ਨਾਲ ਕਲਾਇੰਟ ਮੇਰੇ ਬਾਅਦ 'ਚ ਨੇਗੇ ਮੇਰੇ ਨਾਲ ਹਨਾ ਭੈਣਾਂ, ਕੁਛ ਕੁ ਇੰਨੇ ਕੁ ਵਧੀਆ ਮੇਰੀਆਂ ਹਨਾ ਭੈਣਾਂ ਨੇਗੀਆਂ ਬਾਹਰ ਤੋਂ, ਇੰਡੀਆ ਤੋਂ ਵੀ ਮੇਰੇ ਹਨਾ। ਦੇਖੋ ਵੀ ਮੇਰੇ ਸਕੀ ਭੈਣ ਨਹੀਂ ਹੈਗੀ, ਚਲੋ ਹਨਾ ਮੇਰੀ ਸਕੀਆਂ ਭੈਣਾਂ ਤੋਂ ਵੀ ਵੱਧ ਕੇ ਮੇਰੇ ਨਾਲ ਇੱਕ ਤਰ੍ਹਾਂ ਦਾ ਵਰਤ ਰਹੀਆਂ ਨੇ ਹਨਾ। ਮੈਂ ਕੁਛ ਵੀ ਗੱਲ ਕਹਿਣੀ ਹੈਗੀ ਹਨਾ, ਵੀ ਨੋਰਮਲ ਗੱਲ ਕਰਾਂ, ਭੈਣ ਹੋਣੀ ਉਹਦੀ ਹਾਜ਼ਰ ਕਰ ਦਿੰਦੇ ਨੇ ਵੀ ਹਾਂ ਵੀ ਲੋ ਤੇਰੇ ਲਈ ਇਹ ਚੀਜ਼ ਹਾਜ਼ਰ ਹੈਗੀ। Thank you ਹਨਾ, ਤੁਹਾਡਾ ਤਹਿ ਦਿਲੋਂ ਧੰਨਵਾਦ। ਤੇ ਮੈਂ ਸੱਚੀ ਦੱਸਾਂ ਹਨਾ ਵੀ ਮੈਂ ਤੁਹਾਡਾ ਜਿੰਨੀ ਵਾਰ ਧੰਨਵਾਦ ਕਰਾਂ ਉਨਾ ਹੀ ਥੋੜ੍ਹਾ ਹੈਗਾ। ਵੀ ਤੁਸੀਂ, ਮੈਂ ਇੱਕ ਬਸ ਇੱਕ ਚੀਜ਼ ਮੂੰਹ ਚੋਂ ਕੱਢਦੀ ਹਾਂ, ਉਹਦੀ ਨਾਲ ਦੀ ਨਾਲ ਮੇਰੇ ਲਈ ਹਾਜ਼ਰ ਹੁੰਦੀ ਹੈਗੀ। ਤੇ ਤੁਸੀਂ ਮੇਰਾ ਪਰਿਵਾਰ ਹੋ ਹਨਾ, ਤੇ ਕਈ ਮਤਲਬ ਮੇਰੇ ਹਨਾ ਭੈਣ ਦੀ ਤਰ੍ਹਾਂ ਵਰਤ ਰਹੇ ਨੇਗੇ, ਕੋਈ ਮੇਰੀ ਮਾਂ ਦੀ ਤਰ੍ਹਾਂ ਵਰਤ ਰਹੇ ਨੇਗੇ ਮੇਰੇ ਨਾਲ ਹਨਾ। ਤੇ ਬਸ ਤੁਹਾਨੂੰ ਮੈਂ ਦੱਸ ਨਹੀਂ ਸਕਦੀ ਵੀ ਕਿਵੇਂ ਕਿਵੇਂ ਦੇ ਰਿਸ਼ਤੇ ਨੇ ਹਨਾ। ਸੂਟਸ ਵਗੈਰਾ ਵੀ ਲੈਂਦੇ ਨੇ, ਚਲੋ ਗੱਲਾਂ ਸਾਡੀਆਂ ਘੰਟਾ ਘੰਟਾ ਫੋਨ ਚੱਲੀ ਜਾਂਦਾ ਭੈਣ ਹੋਣਾਂ ਨਾਲ। ਤੇ ਇੱਦਾਂ ਹੀ ਬਸ ਸੂਟਾਂ ਦੀ ਸਾਡੀ ਗੱਲ ਘੱਟ ਹੁੰਦੀ ਆ, ਵੈਸੇ ਪਰਿਵਾਰਿਕ ਗੱਲਾਂ ਹਨਾ ਬਹੁਤ ਹੁੰਦੀਆਂ ਨੇ। ਚਲੋ ਰੱਬ ਦੇ ਰੂਪ ਵਿੱਚ ਹੁੰਦਾ ਕਹਿੰਦੇ ਕਸਟਮਰ, ਪਰ ਵੀ ਮੈਨੂੰ ਬਹੁਤ ਸਾਰਾ ਪਿਆਰ ਮਿਲਿਆ ਜੇ ਮੈਂ YouTube 'ਤੇ ਆਈ ਹੈਗੀ। ਬਹੁਤ ਬਹੁਤ ਵਧੀਆ ਹਨਾ, ਮੇਰੇ ਕੰਮ ਦਾ ਵੀ ਰਿਸਪੌਂਸ ਮੈਨੂੰ ਬਹੁਤ ਵਧੀਆ ਮਿਲਿਆ ਹੈਗਾ ਜੇ ਮੈਂ YouTube 'ਤੇ ਮੇਰੀ ਸਪੋਰਟ ਵੀ ਬਹੁਤ ਕੀਤੀ ਹੈ ਹਨਾ, ਤੇ ਅੱਗੇ ਵੀ ਤੁਸੀਂ ਮੇਰੀ ਸਪੋਰਟ ਕਰੋਗੇ ਮੈਨੂੰ ਪੂਰਾ ਵਿਸ਼ਵਾਸ ਹੈਗਾ। ਤੇ ਕੋਈ ਵੀ ਭੈਣ ਨਵੀਂ ਆ ਹਨਾ, ਤੁਸੀਂ ਆਰਡਰ ਦੇਣਾ ਚਾਹੁੰਦੇ ਹੋ, ਬੇਫਿਕਰ ਹੋ ਕੇ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋਗੇ। ਆਪਣਾ ਜਿਹੜਾ ਕੰਮ ਹੈ ਸਾਰਾ ਜੈਨੂਅਨ ਹੈ, ਕੋਈ ਫੇਕ ਨਹੀਂ। ਕਾਫੀ ਭੈਣਾਂ ਹਨਾ ਮੈਨੂੰ ਮੈਸੇਜ ਕਰਦੀਆਂ ਹੁੰਦੀਆਂ ਨੇ ਵੀ ਤੁਸੀਂ ਵੀ ਅਸੀਂ ਇੱਦਾਂ ਸਾਡੀ ਪੇਮੈਂਟ ਅਸੀਂ ਪਾਈ ਸੀਗੀ ਵੀ ਸਾਨੂੰ ਬਲੌਕ ਕਰਤਾ, ਸਾਡੇ ਫੋਨ ਨਹੀਂ ਚੱਕ ਰਹੇ ਹਨਾ। ਉਹਨਾਂ ਤੋਂ ਬਚੋ, ਆਪਾਂ ਕਹਿੰਦੇ ਹਾਂ ਉਹਨਾਂ ਤੋਂ ਬਚੋ ਹਨਾ। ਤੇ ਜੇ ਹੁਣ ਆਪਾਂ YouTube 'ਤੇ ਕੰਮ ਕਰ ਰਹੇ ਹਾਂਗੇ ਹਨਾ, ਤੁਹਾਡਾ ਪਾਰਸਲ ਲੇਟ ਹੋ ਸਕਦਾ, ਕੰਮ ਇੱਕ ਦੋ ਦਿਨ ਲੇਟ ਹੋ ਸਕਦਾ, ਪਰ ਆਪਣਾ ਕੰਮ ਕੋਈ ਵੀ ਫੇਕ ਕੰਮ ਨਹੀਂ ਹੈਗਾ, ਸਾਰਾ ਜੈਨੂਅਨ ਕੰਮ ਹੈਗਾ। ਬੇਫਿਕਰ ਹੋ ਕੇ ਤੁਸੀਂ ਜਿਵੇਂ ਦਾ ਵੀ ਆਰਡਰ ਦੇਣਾ ਚਾਹੁੰਦੇ ਹੋ ਸਾਨੂੰ ਦੇ ਸਕਦੇ ਹੋਗੇ। ਇਹ ਮੈਂ ਇੱਦਾਂ ਗੱਲ ਕਰ ਰਹੀ ਹਾਂ ਕਿ ਹੁਣ ਵੀ ਜਿਵੇਂ ਹਨਾ ਤੁਸੀਂ, ਮੈਂ ਇਹ ਤੁਹਾਨੂੰ ਪ੍ਰਿੰਟ ਦਿਖਾ ਰਹੀ ਹੈਗੀ, ਮਤਲਬ ਇਹ ਸਿਲਾਈ ਦੇ ਵਿੱਚ ਵੀ ਦੇਖੋ ਨਾ, ਇਹ ਡਿਜ਼ਾਈਨ ਛੱਡੋ ਤੁਸੀਂ, ਇਸ ਤੋਂ ਵੀ ਵਧੀਆ ਹੋਰ ਕੋਈ ਡਿਜ਼ਾਈਨ ਅਸੀਂ ਸੋਚ ਕੇ ਹਨਾ ਇੱਥੇ ਪਾਵਾਂਗੇ ਵੀ ਆਹ ਜਚੂਗਾ ਹਨਾ। ਤੁਹਾਨੂੰ ਕੋਈ ਵੀ ਤੁਸੀਂ ਪ੍ਰਿੰਟ ਸਿਲੈਕਟ ਕਰ ਲਓ, ਜਚਾਉਣਾ ਸਾਡੀ ਜ਼ਿੰਮੇਵਾਰੀ ਹੈਗੀ। ਤੇ ਇਹ ਇੱਦਾਂ ਹੋ ਜਾਂਦਾ ਵੀ ਆਹ ਆਪਾਂ ਨੂੰ ਚੀਜ਼ ਬਣੀ ਦਿਖ ਰਹੀ ਆ ਹਨਾ, ਫਿਰ ਜਿਹੜੀਆਂ ਭੈਣਾਂ ਸਾਨੂੰ ਪੁੱਛਦੀਆਂ ਵੀ ਸਾਨੂੰ ਦਿਖ ਰਹੀ ਹੈ ਵੀ ਇਹ ਬਣਿਆ ਹੋਇਆ ਇੱਦਾਂ ਵਧੀਆ ਹਨਾ, ਤੁਸੀਂ ਯਕੀਨ ਰੱਖੋ ਵੀ ਤੁਹਾਨੂੰ ਇਹ ਵੀ ਉਦੋਂ ਵਧੀਆ ਹੀ ਬਣਾ ਕੇ ਦੇਵਾਂਗੇ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਸ਼ੋਅ ਕਰ ਦਿੰਦੀ ਹਾਂ ਹਨਾ, ਵੀ ਜਿਹੜੇ ਵੀ ਤੁਸੀਂ ਲੈਣਾ ਚਾਹੁੰਦੇ ਹੋਗੇ ਲੈ ਸਕਦੇ ਹੋਗੇ। ਲਓ ਜੀ, ਤੇ ਰੈਡੀ ਕਰਕੇ ਆਪਾਂ ਤੁਹਾਨੂੰ ਸੋਹਣੇ ਸੋਹਣੇ ਸੂਟ ਆਪਾਂ ਦਵਾਂਗੇ। ਕੋਈ ਵੀ ਤੁਸੀਂ ਸਿਲੈਕਟ ਕਰ ਲਓ। ਇਹ ਆਪਣੇ ਕੋਲੇ ਬਸ ਰਹਿ ਗਏ ਨੇਗੇ ਸੂਟ ਇਹਦੇ ਵਿੱਚੋਂ, ਠੀਕ ਹੈ ਜੀ। ਇਹਦੇ ਨਾਲ ਦੇ ਕਾਫੀ ਸੂਟ ਨੇਗੇ ਜਿਹੜੇ ਰੈਡੀ ਹੋਏ ਨੇਗੇ, ਬਾਟਮ ਵਰਕ ਨਾਲ ਵੀ ਹੋਏ ਨੇ, ਵਿਦਆਊਟ ਬਾਟਮ ਆਲ ਓਵਰ ਵੀ ਹੋਏ ਨੇਗੇ। ਪਹਿਲਾਂ ਵੀ ਮੈਂ ਭੇਜਿਆ ਸੀਗਾ ਭੈਣ ਦਾ ਯੂ ਐਸ ਏ ਸੂਟ, ਤੇ ਉਹ ਉਹਨਾਂ ਨੇ ਵੀ ਆਲ ਓਵਰ ਹੀ ਲਿਆ ਸੀਗਾ। ਲਓ ਜੀ, ਹੁਣ ਇਹ ਵਾਲਾ ਤੁਸੀਂ ਪ੍ਰਿੰਟ ਦੇਖ ਸਕਦੇ ਹੋ ਹਨਾ, ਕਾਟਨ ਸਿਲਕ ਦੇ ਵਿੱਚ ਹੈਗਾ ਤੇ ਮੈਂ ਵੀਅਰ ਕੀਤਾ ਸੀਗਾ ਸੂਟ ਇਹ ਗ੍ਰੀਨ ਜਿਹੇ ਕਲਰ ਦੇ ਵਿੱਚ, ਤੇ ਉਹਦਾ ਹੀ ਆਪਣੇ ਕੋਲ ਇੱਕ ਕਲਰ ਹੈਗਾ ਸੀਗਾ, ਦੋ ਲੈ ਕੇ ਆਏ ਸੀ। ਇੱਕ ਮੈਂ ਭੈਣ ਦਾ ਬਾਹਰ ਯੂ ਐਸ ਏ ਭੇਜਤਾ ਸੀਗਾ ਸੂਟ ਰੈਡੀ ਕਰਕੇ, ਤੇ ਇਹ ਹੁਣ ਆਪਣਾ ਜਾਊਗਾ ਜੀ ਹਰਿਆਣੇ ਦੇ ਵਿੱਚ ਸੂਟ ਜਾਊਗਾ ਇਹ ਵਾਲਾ। ਲਓ ਜੀ, ਇਹ ਉਹ ਭੈਣ ਇਹ ਭੈਣ ਦੇ ਵੀ ਕਾਫੀ ਆਰਡਰ ਨੇ, ਸੱਤ ਅੱਠ ਸੂਟ ਨੇ ਹਰਿਆਣੇ ਦੇ ਵਿੱਚੋਂ ਭੈਣ ਉਹਨਾਂ ਦੇ। ਲਓ ਜੀ, ਇਸ ਤਰ੍ਹਾਂ ਇਹ ਨੈਕ ਬਣਾਇਆ ਆਪਾਂ, ਦੇਖੋ ਨੈਕ ਦਾ ਸਟਾਈਲ ਤੁਸੀਂ ਦੇਖ ਸਕਦੇ ਹੋ। ਕਾਫੀ ਕੀ ਕਰਦੇ ਨੇ ਹਨਾ, ਇੱਦਾਂ ਪੈਚ ਲਗਾ ਦਿੰਦੇ ਨੇ, ਲੈਸ ਲਗਾ ਦਿੰਦੇ ਨੇ, ਇੱਥੋਂ ਖਾਲੀ ਛੱਡ ਦਿੰਦੇ ਨੇ। ਉਹ ਸੂਟ ਦੀ ਗ੍ਰੇਸ ਕਦੇ ਵੀ ਨਹੀਂ ਆਉਂਦੀ ਹੈਗੀ, ਜਿੱਦਾਂ ਉਹਨੂੰ ਗਲੇ ਤੇ ਕੁਛ ਨਾ ਕੁਛ ਆਪਾਂ ਨੂੰ ਡਿਜ਼ਾਈਨ ਹੈ ਜਿਹੜਾ ਦੇਣਾ ਪੈਂਦਾ ਹੈਗਾ। ਲਓ ਜੀ, ਇਸ ਤਰ੍ਹਾਂ ਇਹ ਹੈਗਾ ਜੀ ਘੇਰੇ ਦੇ ਉੱਪਰ ਹੈਗਾ ਪੈਚ ਲਗਾਇਆ ਹੈਗਾ। ਨਾਲੇ ਇਹ ਸੂਟ ਆਲ ਓਵਰ ਸੀਗਾ, ਪਰ ਆਪਾਂ ਪੈਚ ਲਗਾ ਕੇ ਸੂਟ ਨੂੰ ਬਹੁਤ ਜ਼ਿਆਦਾ ਸੋਹਣਾ ਸਜਾਇਆ ਹੈਗਾ ਇਸ ਤਰ੍ਹਾਂ। ਠੀਕ ਹੈ ਜੀ। ਇਸ ਤੋਂ ਬਾਅਦ ਆ ਜਾਊਗਾ ਜੀ, ਲਓ ਜੀ, ਇਸ ਤੋਂ ਬਾਅਦ ਆ ਜਾਊਗਾ ਜੀ ਮਲ ਕਾਟਨ ਦੇ ਵਿੱਚ ਸੀਗਾ ਸੂਟ ਆ ਦੁਪੱਟੇ ਨਾਲ। ਦੇਖੋ ਇਸ ਤਰ੍ਹਾਂ ਆਪਾਂ ਡਿਜ਼ਾਈਨ ਦਿੱਤਾ ਹੈਗਾ ਤੇ ਬਾਹਾਂ ਤੁਸੀਂ ਦੇਖ ਸਕਦੇ ਹੋ ਕਾਫੀ ਜ਼ਿਆਦਾ ਸੋਹਣੀਆਂ ਬਣਾਈਆਂ ਨੇ। ਫਰੰਟ ਬੈਕ ਚਾਕਾਂ ਦੇ ਉੱਪਰ ਆਪਾਂ ਲੈਸ ਲਗਾਈ ਹੈ ਦੋ ਕਲਰ ਦੇ ਵਿੱਚ, ਵਿਦ ਦੁਪੱਟਾ ਤੇ ਵੀ ਲੈਸ ਹੈ, ਦੁਪੱਟਾ ਵੀ ਰੈਡੀ ਆ। ਤੇ ਬਾਟਮ ਜਿੱਦਾਂ ਸਾਨੂੰ ਕਹਿੰਦੇ ਨੇ ਹਨਾ ਵੀ ਸਾਡੀ ਹੈਵੀ ਬਣਾਓ, ਵੀ ਸੈਮੀ ਬਣਾਓ, ਪਟਿਆਲਾ ਬਣਾਓ, ਸਟ੍ਰੇਟ ਬਣਾਓ, ਜਿੱਦਾਂ ਵੀ ਸਾਨੂੰ ਕਹਿੰਦੇ ਨੇ ਸਾਡੀ ਡਿਟੇਲ ਦੇ ਵਿੱਚ ਆਉਂਦਾ ਉੱਦਾਂ ਆਪਾਂ ਰੈਡੀ ਕਰ ਦਿਆਂਗੇ। ਲਓ ਜੀ, ਇਸ ਤੋਂ ਬਾਅਦ ਆ ਗਿਆ ਜੀ ਖਾਦੀ ਕਾਟਨ। ਇਹ ਜਿਹੜੀ ਖਾਦੀ ਹੈ ਨਾ ਬਹੁਤ ਜ਼ਿਆਦਾ ਲਾਈਟ weight ਹੈਗੀ, ਬਹੁਤ ਜ਼ਿਆਦਾ ਸੋਹਣੀ ਹੈ। ਉਸ ਦਿਨ ਜਿਹੜੇ ਮੈਂ ਤੁਹਾਨੂੰ ਕਲਰ ਦਿਖਾਏ ਸੀਗੇ ਸਾਰੇ ਇਹ ਫੈਬਰਿਕ ਦੇ ਵਿੱਚ ਸੀਗੇ। ਇਹ ਜਿੰਨੇ ਵੀ ਆਰਡਰ ਹੈ ਨਾ ਅਸੀਂ ਰੈਡੀ ਕਰਦੇ ਹਾਂ, ਰਿਪੀਟ ਦੁਬਾਰੇ ਉਨੇ ਹੀ ਆ ਜਾਂਦੇ ਨੇ। ਹੁਣ ਵੀ ਰੈਡੀ ਹੋਣ ਲਈ ਗਏ ਹੋਏ ਨੇਗੇ ਸੂਟ। ਲਓ ਜੀ, ਇਹ ਫਿਟਿੰਗ ਵਾਲਾ ਪ੍ਰੋਪਰ ਸੂਟ ਹੈਗਾ, ਇਸ ਤਰ੍ਹਾਂ ਨੈਕ ਹੈ ਸਾਰਾ ਇਹ ਆਰੀ ਤੇ ਪਫ ਦਾ ਕੰਮ ਹੋਇਆ ਹੋਇਆ ਹੈਗਾ। ਤੁਸੀਂ ਕੰਮ ਦੇਖ ਸਕਦੇ ਹੋਗੇ ਵੀ ਕਿੰਨਾ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਇਸ ਤਰ੍ਹਾਂ ਇਹ ਬਾਹਾਂ ਨੇਗੀਆਂ। ਇਹ ਸੂਟ ਹੈ ਜਿਹੜਾ ਵਿਦਆਊਟ ਦੁਪੱਟਾ ਜਾਊਗਾ। ਤੁਸੀਂ ਦੁਪੱਟਾ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਕਰਵਾ ਸਕਦੇ ਹੋਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਡਿਜ਼ਾਈਨ ਪਸੰਦ ਆਉਂਦਾ, ਵਰਕ ਦਾ ਡਿਜ਼ਾਈਨ ਪਸੰਦ ਆਉਂਦਾ, ਖੁਦ ਤੁਹਾਡਾ ਆਪਣਾ ਡਿਜ਼ਾਈਨ ਹੈ, ਤੁਸੀਂ ਸਾਡੇ ਨਾਲ ਸ਼ੇਅਰ ਕਰਕੇ ਸੂਟ ਨੇਗੇ ਜਿਹੜੇ ਰੈਡੀ ਕਰਵਾ ਸਕਦੇ ਹੋਗੇ। ਮੈਨੂੰ ਪੂਰੀ ਉਮੀਦ ਹੈ। ਹਾਂਜੀ, ਹੁਣ ਮੈਂ ਤੁਹਾਨੂੰ ਇੱਕ ਫੈਬਰਿਕ ਹੋਰ ਦਿਖਾਉਣੀ ਹੈਗੀ। ਇੱਕ ਆਇਆ ਸੀਗਾ ਪਹਿਲਾਂ ਬਾਂਦਨੀ ਦੇ ਵਿੱਚ ਫੈਬਰਿਕ ਆਇਆ ਸੀ ਹਨਾ, ਜਿਹੜੀਆਂ ਭੈਣਾਂ ਰਹਿ ਗਈਆਂ ਸੀ ਮੇਰੇ ਸੂਟ ਨਾਲ ਦੇ ਆਰਡਰ ਦੇਣਾ ਚਾਹੁੰਦੀਆਂ ਸੀਗੀਆਂ ਹਨਾ, ਤਾਂ ਤੁਸੀਂ ਇਹ ਵਾਲੇ ਫੈਬਰਿਕ ਤੇ, ਕਿਉਂਕਿ ਇਹ ਤੁਹਾਡਾ ਹੁਣ ਪਾਰਟੀ ਵੇਅਰ ਸੂਟ ਹੈਗਾ, ਅੱਗੇ ਵਧੀਆ ਕੰਮ ਆਊਗਾ। ਤੇ ਇਹ ਟਿਸ਼ੂ ਬਾਂਦਨੀ ਹੈਗਾ ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ। ਇਹ ਇਦਾਂ ਸ਼ਰਟ ਹੈਗੀ, ਇਦਾਂ ਲਾਈਨ ਵਾਲੀ ਬਾਟਮ ਹੈਗੀ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਸ਼ੋ ਕਰ ਦਿੰਦੀ ਹਾਂ ਵੀ ਕਿਹੜੇ ਕਿਹੜੇ ਕਲਰ ਹੈਗੇ ਨੇ ਆਪਣੇ ਕੋਲੇ। ਕਲਰ ਸਾਰੇ ਹੀ ਸੋਹਣੇ ਨੇ। ਤੇ ਤੁਸੀਂ ਹੈਂਡ ਦਾ ਕੰਮ ਕਰਾਓ, ਮਸ਼ੀਨ ਦਾ ਕਰਵਾਓ, ਆਰੀ ਦਾ ਕਰਵਾਓ, ਜਿਵੇਂ ਦਾ ਵੀ ਕਰਵਾਉਣਾ ਚਾਹੁੰਦੇ ਹੋ ਉੱਦਾਂ ਦਾ ਤੁਸੀਂ ਕੰਮ ਕਰਵਾ ਸਕਦੇ ਹੋ। ਦੇਖੋ ਬਾਟਮ ਕਲਰ ਸਾਰੇ ਹੀ ਬਹੁਤ ਹੀ ਜ਼ਿਆਦਾ ਪਿਆਰੇ ਕਲਰ ਨੇਗੇ। ਜਦੋਂ ਕੰਮ ਹੋ ਗਿਆ ਤੇ ਵਰਕ ਵਗੈਰਾ ਹੋ ਗਿਆ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ ਜਿਹੜੇ ਰੈਡੀ ਹੋਣਗੇ। ਠੀਕ ਹੈ ਜੀ। ਲਓ ਜੀ, ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋਗੇ। ਇਹ ਵਾਲੇ ਜਿਹੜੀਆਂ ਭੈਣਾਂ ਹਨਾ ਵੀ ਕਹਿੰਦੀਆਂ ਹੁੰਦੀਆਂ ਨੇ ਸਾਨੂੰ ਇਦਾਂ ਹੀ ਫੈਬਰਿਕ ਚਾਹੀਦਾ, ਇਹ ਵਾਲੇ ਤੁਸੀਂ ਲੈ ਸਕਦੇ ਹੋ, ਕਿਉਂਕਿ ਕਈ ਭੈਣਾਂ ਨੇ ਇਹ ਤੇ ਵਰਕ ਨਹੀਂ ਕਰਵਾਉਣਾ ਹੁੰਦਾ, ਇਦਾਂ ਹੀ ਲੈਸਸ ਦਾ ਡਿਜ਼ਾਈਨ ਕਰਨਾ ਹੈਗਾ, ਤਾਂ ਤੁਸੀਂ ਕਰ ਸਕਦੇ ਹੋ। ਇਹਨਾਂ ਦਾ ਪ੍ਰਾਈਸ ਰਹੂਗਾ ਜੀ ਪੱਚੀ ਸੌ ਪ੍ਰਾਈਸ ਹੈਗਾ ਸੂਟਾਂ ਦਾ। ਤਾਂ ਤੁਸੀਂ ਇਹ ਇਦਾਂ ਵੀ ਸੂਟ ਬਣਾ ਸਕਦੇ ਹੋ, ਵਰਕ ਕਰਵਾਉਣਾ ਹੈਗਾ ਉਹਦੇ ਐਕਸਟਰਾ ਚਾਰਜੇਸ ਹੋ ਜਾਣਗੇ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।